ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਖੋ ਸ਼ਰਣਾਈ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀਵਾਰ ਕਥਾ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ, ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਜਨਮ ਭੂਮੀ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਕਾਫੀ ਦਿਨ ਹੋ ਗਏ ਸਤਿਗੁਰਾਂ ਨੂੰ ਇੱਥੇ ਸੰਗਤਾਂ ਨੂੰ ਤਾਰਦੇ ਆ, ਰਾਏ ਬੁਲਾਰ ਦੇ ਸਵਾਲਾਂ ਦਾ ਜਵਾਬ ਦਿੰਦੇ ਆ। ਮਾਂ ਨੂੰ ਬੜਾ ਚਾਅ ਹੈ, ਮਾਤਾ ਤ੍ਰਿਪਤਾ ਜੀ ਨੂੰ, ਤਾਂ ਉਹਨਾਂ ਨੇ ਦਾਸੀ ਘੱਲੀ ਸੀ ਕਿ ਤੁਸੀਂ ਮੇਰੇ ਲਾਲ, ਮੇਰੇ ਨਾਨਕ ਨੂੰ ਲੈ ਕੇ ਆਓ, ਅੱਜ ਉਹਨਾਂ ਨੂੰ ਮੈਂ ਆਪਣੇ ਹੱਥੀਂ ਪ੍ਰਸ਼ਾਦਾ ਛਕਾਵਾਂਗੀ। ਕਿਉਂਕਿ ਰਾਏ ਬੁਲਾਰ ਜੀ ਦੇ ਘਰ ਆਉਂਦੇ ਸੀ, ਰਾਏ ਬੁਲਾਰ ਜੀ ਧੱਕੇ ਦੇ ਨਾਲ ਜ਼ਬਰਦਸਤੀ ਸਤਿਗੁਰਾਂ ਨੂੰ ਮਤਲਬ ਖਿਦਮਤ ਕਰਦਾ ਸੀ, ਸੇਵਾ ਕਰਦਾ ਸੀ, ਤਾਂ ਉਹ ਪ੍ਰਸ਼ਾਦਾ ਸਤਿਗੁਰਾਂ ਨੂੰ ਛਕਾ ਦਿੰਦਾ ਸੀ। ਤਾਂ ਹੁਣ ਮਾਂ ਤ੍ਰਿਪਤਾ ਜੀ ਨੇ ਸੁਨੇਹਾ ਘੱਲਿਆ ਸੀ ਕਿ ਮੇਰੇ ਲਾਲ ਨੇ ਅੱਜ ਪ੍ਰਸ਼ਾਦਾ ਘਰ ਛਕਣਾ ਹੈ।
ਤਾਂ ਸਤਿਗੁਰੂ ਆਏ ਨੇ, ਮਾਂ ਤ੍ਰਿਪਤਾ ਜੀ ਬੜੇ ਚਾਵਾਂ ਦੇ ਵਿੱਚ ਪਾਠ ਸਾਲ ਦੇ ਵਿੱਚ ਰਸੋਈ ਦੇ ਵਿੱਚ ਲੰਗਰ ਪਾਣੀ ਤਿਆਰ ਕਰਨ ਲੱਗੇ ਨੇ। ਸਤਿਗੁਰੂ ਘਰ ਆਏ, ਆਪਣੀ ਮੌਜ ਦੇ ਵਿੱਚ ਮੰਜੀ ਤੇ ਪਏ ਤਾਂ ਉਹਨਾਂ ਨੂੰ ਨਿੰਦਰ ਆ ਗਈ, ਉਹ ਸੌਂ ਗਏ। ਤਾਂ ਜਦੋਂ ਸੁੱਤੇ ਨੇ ਤਾਂ ਉਧਰ ਲੰਗਰ ਤਿਆਰ ਹੋ ਗਿਆ। ਮਾਤਾ ਤ੍ਰਿਪਤਾ ਜੀ ਨੇ ਦਾਸੀ ਨੂੰ ਕਿਹਾ ਕਿ ਧੀ ਰਾਣੀ, ਕਿ ਤੂੰ ਨਾਨਕ ਨੂੰ ਸੱਦ ਕੇ ਲੈ ਕੇ ਆ, ਮੇਰੇ ਲਾਲ ਨੂੰ ਸੱਦ ਕੇ ਲੈ ਕੇ ਆਪਾਂ ਸਾਰੇ ਰਲ ਮਿਲ ਕੇ ਪ੍ਰਸ਼ਾਦਾ ਛਕਾਂਗੇ, ਨਾਨਕ ਨੂੰ ਛਕਾਵਾਂਗੇ ਤੇ ਆਪਾਂ ਵੀ ਛਕਾਂਗੇ। ਤਾਂ ਦਾਸੀ ਬੁਲਾਉਣ ਗਈ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮੰਜੀ ਤੇ ਪਏ ਨੇ ਅਤੇ ਰਾਏ ਬੁਲਾਰ ਜੀ ਤੋਂ ਜਦੋਂ ਵੀ ਸੁਣਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ, ਜਦੋਂ ਵੀ ਗੱਲ ਉਹਨੇ ਸ਼ੁਰੂ ਕੀਤੀ ਹੈ, ਸਮਾਪਤ ਕੀਤੀ ਹੈ, ਗੱਲ ਕਰਦਾ ਹੈ ਰਾਏ ਬੁਲਾਰ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਅੱਲਾ ਦਾ ਰੂਪ ਜਾਣ ਕੇ ਗੱਲ ਕਰਦਾ ਹੈ। ਜਦੋਂ ਵੀ ਯਾਦ ਕੀਤਾ, ਮੰਨ ਲਓ ਇਤਨਾ ਅਦਬ ਸਤਿਕਾਰ ਰਾਏ ਬੁਲਾਰ ਜੀ ਦਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਤਾਂ ਇਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਸਾਡਾ ਨਗਰ ਦਾ ਹਾਕਮ ਹੈ, ਦੂਜੇ ਧਰਮ ਦਾ ਹੈ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਰੱਬ, ਆਪਣਾ ਖੁਦਾ ਮੰਨਦਾ, ਤਾਂ ਉਹਦੀ ਸ਼ਰਧਾ ਜੇ ਮੈਂ ਵੀ ਧਰ ਕੇ ਵੇਖ ਲਵਾਂ। ਹੁਣ ਤੱਕ ਘਰ ਦੇ ਵਿੱਚ ਨਾਨਕ ਆਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਦੀ ਸ਼ਰਧਾ ਬਣੀ ਨਹੀਂ ਸੀ, ਪਰ ਮੈਂ ਵੀ ਵੇਖ ਲਾਂ ਤੱਕ ਕੇ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੇ ਘਰ ਬੁਲਾ ਕੇ ਬੜੀ ਖਿਦਮਤ ਕੀਤੀ। ਅਸੀਂ ਕੋਲ ਰਹਿੰਦੇ ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਤੇ ਘਰ ਦੇ ਵਿੱਚ ਆਉਂਦੇ ਨੇ, ਕੰਮ ਕਾਰ ਕਰਦੇ। ਤਾਂ ਉਹਨੇ ਬਿਰਤੀ ਬਣਾਈ ਆਪਣੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ। ਸੁੱਤੇ ਪਏ ਸੀ ਤਾਂ ਸੁੱਤੇ ਪਿਆਂ ਨੂੰ ਇਹਨੇ ਉਠਾਇਆ ਨਹੀਂ। ਤਾਂ ਇੱਥੇ ਕੱਲ੍ਹ ਦੀ ਲੜੀ ਜਿਹੜੀ ਆਪਾਂ ਤਕਰੀਬਨ ਇੱਥੇ ਤੱਕ ਸੀ ਆ, ਉਹ ਅੱਗੇ ਲੜੀ ਸ਼ੁਰੂ ਹੁੰਦੀ ਹੈ। ਆਪਾਂ ਪ੍ਰੇਮ ਸਹਿਤ ਕਵੀ ਸੰਤੋਖ ਸਿੰਘ ਜੀ ਦਾ ਜੋ ਇਤਿਹਾਸ ਲਿਖਿਆ ਹੋਇਆ ਹੈ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਜੀ ਕਹਿੰਦੇ ਨੇ, ਹਿਰਦੈ ਜਗਾਵਨ ਕੀ ਅਭਿਲਾਖਾ, ਸੋ ਮਤਵਾਨ ਥੀ ਵਚਨ ਨ ਭਾਖਾ। ਮੰਨ ਲਓ ਹਿਰਦੇ ਦੇ ਵਿੱਚ ਤਾਂ ਅਭਿਲਾਖਾ ਸੀ, ਮਾਤਾ ਨੇ ਘੱਲਿਆ ਸੀ, ਜਾ ਧੀ ਰਾਣੀਏ ਸੱਦ ਕੇ ਲੈ ਕੇ ਆ ਨਾਨਕ ਨੂੰ। ਜਦੋਂ ਨਾਨਕ ਜੀ ਦੇ ਕੋਲ ਆਏ ਨੇ, ਨਾਨਕ ਨੂੰ ਵੇਖ ਕੇ ਉਹਨਾਂ ਨੂੰ ਹਿੰਮਤ ਨਹੀਂ ਕਿ ਪਈ ਕਿ ਮੈਂ ਆਪਣੇ ਗੁਰੂ ਨਾਨਕ ਦੇ, ਮੰਨ ਲਓ ਰੱਬ ਨੂੰ ਮੈਂ ਠਾਵਾਂ। ਤਾਂ ਉਹ ਰਸਨਾ ਸੰਗ ਕਰਹੀ ਲਾਗੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨੇੜੇ ਆਈ ਹੈ ਹਾਲਾਂਕਿ ਭੈਣ ਭਰਾ ਦਾ ਮੰਨ ਲਓ ਘਰ ਦੇ ਵਿੱਚ ਜੇ ਧੀ ਰਾਣੀ ਕਹਿੰਦੇ ਨੇ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਆਪਣੀ ਭੈਣ ਧੀ ਰਾਣੀ ਇਹਦਾ ਨਿਵਾਜਦੇ ਸੀ ਸਾਰਿਆਂ ਨੂੰ। ਤਾਂ ਹੁਣ ਉਹ ਲੜਕੀ ਜਿਹੜੀ ਸੀ, ਦਾਸੀ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਆ ਕੇ ਖਲੋਤੀ। ਚਰਨਾਂ ਤੇ ਆ ਕੇ ਜਦੋਂ ਉਹਨੇ ਮੁਬਾਰਕ ਚਰਨਾਂ ਨੂੰ ਸਪਰਸ਼ ਕੀਤਾ ਹੈ ਅਤੇ ਤਿਹ ਪਰਸਨ ਹਿਤ ਮਨ ਲਲਚਾਵਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਨੂੰ ਉਹਨੇ ਸਪਰਸ਼ ਕੀਤਾ ਹੈ। ਪ੍ਰੇਮ ਪਰਮ ਪ੍ਰੇਮ ਜਾਗਿਓ ਮਨ ਮਾਹੀ, ਚਰਣੈ ਹਾਥ ਛੁਹੋ ਨਾਹੀ। ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਨੂੰ ਉਹਨੇ ਹੱਥ ਲਾਇਆ ਹੈ, ਰਸਨਾ ਸੰਗ ਜਗ ਮੈਂ ਬੜਭਾਗਣ ਅਨੁਰਾਗੀ। ਜਦੋਂ ਉਹਨੇ ਪੈਰਾਂ ਨੂੰ ਮੰਨ ਲਓ ਦਾਤਾ ਜੀ ਦੇ ਹੱਥ ਲਾਇਆ, ਕੀਨ ਸਪਰਸ ਪਰ ਜਬੀ ਤੀਨ ਲੋਕ ਕੀ ਸੁਧ ਭਈ ਤਬਹੀ। ਮਨ ਬਣਾਇਆ ਕਿ ਗੁਰੂ ਨਾਨਕ ਮੰਨ ਲਓ ਰੱਬ ਜੀ ਪ੍ਰਮਾਤਮਾ ਜਿਹੜੇ ਦੁਨੀਆ ਨੂੰ ਬਣਾਉਣ ਵਾਲੇ ਨੇ, ਦੁਨੀਆ ਦੀ ਪ੍ਰਤਿਪਾਲਣਾ ਕਰਨ ਵਾਲੇ ਨੇ, ਉਹ ਨਾਨਕ ਉਹ ਖੁਦਾ ਸੁੱਤੇ ਪਏ ਨੇ। ਤਾਂ ਉਹ ਖੁਦਾ ਦਾ ਰੂਪ ਅੱਜ ਅੰਦਰ ਧਾਰਨ ਕੀਤਾ ਕਿ ਆਹ ਮੇਰਾ ਖੁਦਾ ਮੇਰਾ ਰੱਬ ਹੈ। ਤਾਂ ਉਹਨੇ ਖੁਦਾ ਨੂੰ ਜਾਣ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਨੂੰ ਸਪਰਸ਼ ਕੀਤਾ, ਮਤਲਬ ਮੱਥਾ ਟੇਕਿਆ ਜਾਂ ਸਜਦਾ ਕੀਤਾ ਉਹਨੇ। ਤਾਂ ਜਦੋਂ ਜਿਉਂ ਹੀ ਉਹਨੇ ਸਜਦਾ ਕੀਤਾ, ਕਵੀ ਜੀ ਕਹਿੰਦੇ ਨੇ ਕੀਨ ਸਪਰਸ ਪਨ ਕਰਹੀ ਜਬਹੀ, ਜਦੋਂ ਚਰਨਾਂ ਨੂੰ ਸਪਰਸ਼ ਕੀਤਾ ਉਹਨੇ, ਤੀਨ ਲੋਕ ਕੀ ਸੁਧ ਭਈ ਤਬਹੀ, ਤਿੰਨਾਂ ਲੋਕਾਂ ਦੀ ਕਹਿੰਦੇ ਉਹਨੂੰ ਸੋਝੀ ਹੋ ਗਈ, ਮਤਲਬ ਉਹਨੂੰ ਗਿਆਨ ਹੋ ਗਿਆ। ਹੁਣ ਉਹ ਜਿਹੜਾ ਸਮਝ ਹੈ ਉਹਦੀ, ਅਤੇ ਗ੍ਰਾਮ ਨਗਰ ਕਾਨਨ ਗਿਰਾ ਭਾਰੀ। ਹੁਣ ਉਹ ਮੁਬਾਰਕ ਰਸਨਾ ਤੋਂ ਬਿਆਨ ਤਾਂ ਕੁਝ ਬਹੁਤ ਕੁਝ ਕਰਨਾ ਚਾਹੁੰਦੀ ਹੈ, ਪਰ ਹੋ ਨਹੀਂ ਰਿਹਾ। ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਨੇ, ਕਹੋ ਕਬੀਰ ਗੁੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਮਤਲਬ ਗੁੜ ਦਿੱਤਾ ਗੁੰਗੇ ਨੂੰ, ਗੁੰਗੇ ਨੇ ਗੁੜ ਖਾਧਾ ਤੇ ਉਹਨੂੰ ਪੁੱਛਿਆ ਜਾਵੇ ਤੇ ਕਿੱਦਾਂ ਦਾ ਸਵਾਦ, ਉਹਨੇ ਸਿਰ ਮਾਰ ਕੇ ਦੱਸਣਾ, ਸਵਾਦ ਬਿਆਨ ਨਹੀਂ ਕੀਤਾ ਜਾ ਸਕਦਾ। ਹੁਣ ਉਹਦਾ ਵੀ ਹਾਲ ਐਦਾਂ ਦਾ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਨੂੰ ਸਪਰਸ਼ ਕਰਕੇ ਸਤਿਗੁਰੂ ਭੈਣ ਤੋਂ ਅਤੇ ਆਪਣੀ ਤੋਂ ਛੋਟੀ ਭਾਵੇਂ ਵੱਡੀ ਹੈ ਲੜਕੀ ਤੋਂ ਤਾਂ ਖਾਸ ਕਰਕੇ ਪੈਰੀ ਹੱਥ ਕਦੇ ਲਵਾਉਂਦੇ ਨਹੀਂ ਸੀ, ਕਿਉਂਕਿ ਆਪਣੀ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜੇ ਬੇਬੇ ਨਾਨਕੀ ਜੀ ਪੈਰੀ ਹੱਥ ਲਾਉਂਦੇ ਸੀ ਰੱਬ ਦਾ ਰੂਪ ਜਾਣ ਕੇ, ਤਾਂ ਉਹਨਾਂ ਨੂੰ ਵੀ ਕਹਿ ਦਿੰਦੇ ਸੀ ਕਿ ਮੈਂ ਤੁਹਾਡੇ ਕੋਲ ਦੁਬਾਰਾ ਆਉਣਾ ਨਹੀਂ ਹੈ।
ਤਾਂ ਇਤਨਾ ਮਤਲਬ ਪਿਆਰ, ਉਹ ਅਦਬ ਸਤਿਕਾਰ ਕਰਦੇ ਸੀ। ਤਾਂ ਜਦੋਂ ਉਹਨੇ ਸਪਰਸ਼ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨ ਸੁੱਤੀ ਪਿਆਂ ਦੇ, ਤਾਂ ਇਹਨੂੰ ਤਿੰਨਾਂ ਲੋਕਾਂ ਦੀ ਸੋਧੀ ਹੋਈ ਭਾਰੀ ਅਤੇ ਸਭ ਸੁਧ ਜਾਨੀ ਸਿੰਧ ਮਝਾਰੀ। ਮੰਨ ਲਓ ਸਿੰਧ ਕਹਿੰਦੇ ਨੇ ਸਮੁੰਦਰ, ਸਮੁੰਦਰ ਦੀ ਨਿਆਈ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਉਹਨੂੰ ਗਿਆਨ ਹੋਇਆ, ਮੰਨ ਲਓ ਇੱਕ ਕੌਤਕ ਵੇਖਿਆ, ਕਵੀ ਜੀ ਲਿਖਦੇ ਨੇ, ਤਹ ਇੱਕ ਕੌਤਕ ਲਖਿਓ ਅਨੂਪਾ, ਸ੍ਰੀ ਨਾਨਕ ਕੋ ਪਿਖਿਓ ਸਰੂਪਾ। ਤਾਂ ਜਦੋਂ ਚਰਨਾਂ ਨੂੰ ਸਪਰਸ਼ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਨੂੰ, ਤਾਂ ਉਹਨੇ ਕੌਤਕ ਵੇਖਿਆ। ਕੌਤਕ ਇਹ ਹੈ ਕਿ ਲਵਪੁਰ ਕੋ ਸਨਮੁਖ ਜੋ ਸਾਹਾ। ਲਵਪੁਰ ਕਹਿੰਦੇ ਆ ਜੀ ਲਾਹੌਰ। ਲਾਹੌਰ ਦਾ ਇੱਕ ਸ਼ਾਹ ਸੀ, ਲਾਹੌਰ ਦਾ ਇੱਕ ਬਹੁਤ ਵੱਡਾ ਵਪਾਰੀ ਸੀ ਅਤੇ ਜਿਹਦਾ ਨਾਂ ਇਤਿਹਾਸ ਦੇ ਅੰਦਰ ਸਨ ਮਨਸੁਖ। ਹੁਣ ਮਨਸੁਖ ਜਿਹੜਾ ਸਮੁੰਦਰ ਨੂੰ ਪਾਰ ਕਰਕੇ ਇਧਰੋਂ ਕਿਨਾਰੇ ਤੋਂ ਦੂਜੇ ਤੱਟ ਤੇ ਜਾਂਦਾ ਸੀ, ਸੰਗਲਾ ਦੀਪ ਦੇ ਵਿੱਚ ਇਹਦਾ ਵਪਾਰ, ਇਹ ਉੱਥੇ ਦਾ ਮੰਨ ਲਓ ਸ਼ਾਹ ਸੀ, ਸ਼ਾਹ ਸੀ ਉੱਥੇ ਦਾ। ਤਾਂ ਹੁਣ ਜਦੋਂ ਤੇ ਜਹਾਜ਼ ਤੋਂ ਸਾਗਰ ਮਾਹ, ਉਹਦਾ ਜਿਹੜਾ ਜਹਾਜ਼ ਹੈ ਉਹ ਸਾਗਰ ਦੇ ਵਿੱਚ ਹੈ। ਹੁਣ ਉਹ ਦਾਤਾ ਜੀ ਸੁੱਤੇ ਪਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਅਤੇ ਇਹਨੇ ਚਰਨ ਸਪਰਸ਼ ਕੀਤੇ ਨੇ, ਸਿਰਫ ਇਹਨੂੰ ਕੌਤਕ ਵਿਖ ਰਿਹਾ ਹੈ ਕਿ ਇਹਨੂੰ ਜਿਵੇਂ ਕਹਿ ਲਈਏ ਇਹਦਾ ਮਨ ਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨੂੰ ਨਿਹਾਲ ਕਰਨਾ ਸੀ। ਤਾਂ ਜਦੋਂ ਇਹ ਵੇਖਦੀ ਹੈ ਕਿ ਲਵਪੁਰ ਦਾ, ਲਾਹੌਰ ਦਾ ਜਿਹੜਾ ਸ਼ਾਹ ਹੈ ਉਹ ਸਮੁੰਦਰ ਦੇ ਵਿੱਚ ਹੈ ਅਤੇ ਸਾਗਰ ਨੂੰ ਪਾਰ ਕਰ ਰਿਹਾ ਹੈ, ਤਾਂ ਕੋ ਬਿਗਨ ਹੋਤ ਕਛ ਲਾਗਾ। ਜਿਉਂ ਹੀ ਉਹ ਸਮੁੰਦਰ ਦੇ ਵਿਚਕਾਰ ਗਿਆ, ਪਾਣੀ ਦੇ ਵਿਚਕਾਰ ਗਿਆ ਹੈ, ਤਾਂ ਹਨੇਰੀ ਚੱਲੀ ਹੈ, ਤੂਫਾਨ ਆਇਆ ਹੈ। ਉਸ ਤੂਫਾਨ ਦੇ ਨਾਲ ਬੇੜੀ ਜਿਹੜੀ ਹੈ ਡਾਵਾਂ ਡੋਲ ਹੋਣ ਲੱਗੀ। ਤਾਂ ਜਦੋਂ ਡਾਵਾਂ ਡੋਲ ਹੋਣ ਲੱਗੀ ਹੈ ਬੇੜੀ, ਸਿਮਰਨ ਸ੍ਰੀ ਨਾਨਕ ਅਨੁਰਾਗਾ, ਤਾਂ ਉਹ ਰੱਬ ਨੂੰ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਯਾਦ ਕਰਨ ਲੱਗਾ। ਸਮੁੰਦਰ ਦੇ ਵਿੱਚ ਡੁੱਬਣ ਵਾਲਾ ਹੈ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਭੋਏ ਦੀ ਤਲਵੰਡੀ ਮੰਜੀ ਤੇ ਸੁੱਤੇ ਪਏ ਨੇ ਅਤੇ ਵੇਖ ਕੌਣ ਰਹੀ ਹੈ? ਇਹ ਵੇਖ ਰਹੀ ਹੈ ਦਾਸੀ। ਤਾਂ ਜਦੋਂ ਉਹ ਡੁੱਬਣ ਵਾਲਾ ਹੈ, ਸਿਰਫ ਇੱਕੋ ਹੀ ਆਸਰਾ ਹੁੰਦਾ, ਫਿਰ ਰੱਬ ਦੇ ਅੱਗੇ ਤਰਲੇ ਕੀਤੇ ਜਾਂਦੇ ਨੇ, ਉੱਥੇ ਮੰਨਤਾਂ ਮੰਨੀਆਂ ਜਾਂਦੀਆਂ ਨੇ, ਮੈਂ ਇੱਦਾਂ ਕਰਾਂਗਾ, ਮੈਂ ਇੱਦਾਂ ਕਰਾਂਗਾ। ਹੁਣ ਉਹਨੇ ਬੜੇ ਤਰਲੇ ਕੀਤੇ ਕਿ ਐ ਪਰਮਾਤਮਾ ਜੀ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ, ਹੇ ਪ੍ਰਭੂ ਦੀਨ ਬੰਧ ਗੁਰੂ ਪੂਰਨ।
ਮੈਂ ਪ੍ਰਤੱਖ ਰੂਪ ਦੇ ਵਿੱਚ ਤੁਹਾਨੂੰ ਵੇਖਣਾ ਚਾਹੁੰਦਾ ਅਤੇ ਪ੍ਰਤੱਖ ਰੂਪ ਦੇ ਵਿੱਚ ਮੈਂ ਤੁਹਾਡੀ ਵਡਿਆਈ ਸੁਣੀ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਰਹਿਮਤ ਕਰੋ, ਕਰੋ ਸਹਾਏ ਆਨ ਮਮ ਤੂਰਨ। ਜੇ ਤੁਸੀਂ ਬਹੁਤਾ ਸਮਾਂ ਲਾ ਦਿੱਤਾ ਨਾ ਤੂਰਨ, ਤੁਰੰਤ ਆਓ, ਇਮੀਡੀਏਟਲੀ ਪਹੁੰਚੋ, ਕਿ ਜਦੋਂ ਤੁਸੀਂ ਰਤਾ ਭਰ ਵੀ ਸਮਾਂ ਲਾ ਦਿੱਤਾ, ਤੂਫਾਨ ਦੇ ਲਵੇਟੇ ਦੇ ਵਿੱਚ ਇਹ ਮੇਰਾ ਜਹਾਜ਼ ਆ ਜਾਣਾ, ਮੇਰੀ ਬੋਟ ਆ ਜਾਣੀ ਹੈ ਅਤੇ ਮੈਨੂੰ ਇਸ ਪਾਣੀ ਦੇ ਵਿੱਚ, ਇਸ ਤੂਫਾਨ ਨੇ, ਇਸ ਪਾਣੀ ਨੇ ਡੁਬੋ ਲੈਣਾ। ਹੁਣ ਤਰਲੇ ਕਰਦਾ ਵਾਰ-ਵਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਜਹ ਸੰਬੰਧੀ ਕੋਇ ਨਾ ਸਾਥਾ। ਹੁਣ ਉੱਥੇ ਜੇ ਯਾਦ ਕਰੇ ਇਨਸਾਨ, ਫਲਾਣੇ ਦੇ ਨਾਲ ਮੇਰੀ ਬੜੀ ਮੁਹੱਬਤ ਹੈ, ਉਹ ਮੇਰਾ ਸੰਬੰਧੀ ਹੈ, ਉਹਦੇ ਬੜੇ ਮੈਂ ਕੰਮ ਆਇਆ, ਤਾਂ ਉਹ ਕਹਿੰਦੇ ਨੇ ਜਦੋਂ ਇਦਾਂ ਦਾ ਸਮਾਂ ਪੈਂਦਾ ਨਾ, ਕੋਈ ਸੰਬੰਧੀ ਕੰਮ ਨਹੀਂ ਆਉਂਦਾ। ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਹੁਣ ਇਹ ਮੰਨਦਾ ਪਿਆ, ਬਿਆਨ ਕਰ ਰਹੇ ਆ ਕਿ ਸੰਬੰਧੀ ਕੋਲ ਹੁੰਦਾ ਵੀ, ਪਰ ਇਸ ਤੂਫਾਨ ਦੇ ਵਿੱਚ ਫਸੇ ਆ ਅਤੇ ਤੂਫਾਨ ਕਿੱਥੇ ਲੈ ਆਇਆ ਸਾਨੂੰ, ਸਮੁੰਦਰ ਦੇ ਵਿਚਕਾਰ ਆ। ਸਾਡੀ ਜੇ ਖੁਦ ਦੀ ਹਿਫਾਜ਼ਤ ਨਹੀਂ ਕਰ ਸਕਦੇ ਅਸੀਂ, ਐਦਾਂ ਦੇ ਇਸ ਸਮੁੰਦਰ ਦੇ ਵਿੱਚ ਫਸੇ ਹਾਂ, ਸੰਬੰਧੀ ਨੂੰ ਕਵਾਂਗੇ ਤਾਂ ਇਹ ਇੱਥੇ ਕੋਈ ਸੰਬੰਧੀ ਦਾ ਕੋਈ ਹੀਲਾ ਨਹੀਂ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤਹ ਤੁਮ ਸਾਥ ਹੋਤ ਜਗਨਾਥਾ, ਤੁਹਾਨੂੰ ਹਾਜ਼ਰ ਨਾਜ਼ਰ ਸਮਝ ਕੇ ਤਰਲਾ ਕਰਦੇ ਆ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਰਪਾ ਕਰੋ, ਤੀਰ ਸੰਗਲਾ ਦੀਪ ਪਹੁੰਚਾਵਨ। ਤੀਰ ਕਹਿੰਦੇ ਆ ਕਿਨਾਰਾ, ਕਿ ਮੈਨੂੰ ਸੰਗਲਾ ਦੀਪ ਤੋਂ ਦੂਸਰੇ ਕਿਨਾਰੇ ਤੇ ਪਹੁੰਚਾ ਦਿਓ। ਇਸ ਕਿਨਾਰੇ ਤੋਂ ਚੱਲਿਆ ਸੀ ਮੈਂ, ਵਾਪਸ ਵੀ ਨਹੀਂ ਜਾਣਾ ਚਾਹੁੰਦਾ, ਮੈਨੂੰ ਅਗਲੇ ਕਿਨਾਰੇ ਤੇ ਪਹੁੰਚਾ ਦਿਓ। ਤਾਂ ਇਹਨੇ ਤਰਲਾ ਕੀਤਾ ਅਤੇ ਕਰੋ ਜਹਾਜ਼ ਭਗਤ ਮਨ ਪਾਵਨ। ਮੈਂ ਤੁਹਾਡੇ ਅੱਗੇ ਤਰਲਾ ਕਰਦਾ ਹਾਂ ਤੁਹਾਡੇ ਦਰ ਦਾ, ਉਹ ਤੋਂ ਬਾਅਦ ਸਾਰੀ ਜ਼ਿੰਦਗੀ ਫਿਰ ਗੋਲਾ ਬਣ ਜਾਵਾਂਗਾ, ਤੁਹਾਡੇ ਦਰ ਦੀ ਖਿਦਮਤ ਕਰਾਂਗਾ, ਬੜੀ ਸਿੱਜਤ ਦੇ ਨਾਲ ਕਰਾਂਗਾ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਰਹਿਮਤ ਕਰੋ, ਕਿਰਪਾ ਕਰੋ, ਮੈਨੂੰ ਇਹਦੇ ਵਿੱਚੋਂ ਕੱਢਣਾ ਕਰੋ। ਨਿਜ ਆਰਾਧਨ ਲਖ ਕਰ ਸੁਆਮੀ। ਆਰਾਧਨ ਕਰਦਾ ਮੈਂ ਤੁਹਾਨੂੰ ਲੱਖ ਕਰ, ਮੰਨ ਲਓ ਹਾਜ਼ਰ ਨਾਜ਼ਰ ਜਾਣ ਕੇ ਤੁਹਾਡੇ ਅੱਗੇ ਤਰਲਾ ਕਰਦਾ ਪਿਆ। ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਨੂੰ ਇਸ ਗਏ ਸਿੰਧ ਮੈਂ ਅੰਤਰਜਾਮੀ। ਜਦੋਂ ਇਹ ਤਰਲਾ ਕਰਦਾ ਸੀ ਕਿ ਮੈਨੂੰ ਬਚਾਓ, ਹੀਲਾ ਵੀ ਕੋਈ ਹੁੰਦਾ ਨਹੀਂ ਹੈ ਜਦੋਂ ਇਦਾਂ ਦੀ ਮੌਤ ਹੀ ਹੈ, ਕੋਈ ਉੱਥੇ ਹੀਲਾ ਨਹੀਂ ਹੁੰਦਾ ਫਿਰ। ਜਿਸ ਤਰ੍ਹਾਂ ਮੱਖਣ ਸ਼ਾਹ ਟਿਵਾਣਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਦਾ ਬੋਟ ਬੰਨੇ ਲਾਇਆ ਸੀ, ਜਹਾਜ਼ ਬੰਨੇ ਲਾਇਆ ਸੀ।
ਤਾਂ ਤਰਲੇ ਉਦੋਂ ਜਦੋਂ ਇੱਕੋ ਹੀ ਫਰਿਆਦ ਹੁੰਦੀ ਹੈ ਨਾ ਕਿ ਤੁਸੀਂ ਐ ਪ੍ਰਮਾਤਮਾ ਜੀ, ਫਿਰ ਮੰਨਤਾਂ ਮੰਨੀਆਂ ਜਾਂਦੀਆਂ ਨੇ, ਮੈਂ ਇੱਦਾਂ ਕਰ ਦੇਵਾਂਗਾ, ਮੈਂ ਆਹ ਵੀ ਕੁਝ ਕਰ ਦੇਵਾਂਗਾ। ਤਾਂ ਜਦੋਂ ਹੋ ਜਾਂਦਾ ਫਿਰ ਉਦੋਂ ਆਪਣੀ ਬਿਰਤੀ ਬਣ ਜਾਂਦੀ ਹੈ। ਪਹਿਲਾਂ ਤਾਂ ਸਭ ਕੁਝ ਰੱਬ ਤੇ ਛੱਡਿਆ ਹੁੰਦਾ, ਜਿਵੇਂ ਤੁਸੀਂ ਕਹੋਗੇ ਮੈਂ ਉੱਦਾਂ ਕਰਾਂਗਾ। ਤਾਂ ਜਦੋਂ ਰੱਬ ਨੇ ਕਾਰਜ ਸਵਾਰ ਦਿੱਤੇ ਨੇ ਤਾਂ ਫਿਰ ਉਦੋਂ ਇਨਸਾਨ ਆਪਣੇ ਹਿਸਾਬ ਦੇ ਨਾਲ ਚੱਲਦਾ। ਤੁਹਾਨੂੰ ਮਨ ਸੁੱਖ ਵੀ ਇੱਦਾਂ ਹੀ ਹੈ ਨਾ, ਤਰਲੇ ਕਰਦਾ ਪਿਆ ਕਿ ਮੈਂ ਬਦਲਾਂਗਾ ਨਹੀਂ, ਜੋ ਤੁਸੀਂ ਕਹੋਗੇ ਮੈਂ ਤੁਹਾਡੀ ਖਿਦਮਤ ਕਰਾਂਗਾ, ਕਿਉਂਕਿ ਤੁਹਾਡੇ ਤੋਂ ਬਿਨਾਂ ਇਸ ਸਿੰਧ ਦੇ ਵਿੱਚ ਸਾਡਾ ਸਹਾਰਾ ਕੋਈ ਨਹੀਂ। ਤੁਸੀਂ ਅੰਤਰਜਾਮੀ ਹੋ। ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਸਿੰਧ ਮੈਂ ਅੰਤਰਜਾਮੀ, ਤੁਸੀਂ ਅੰਤਰਜਾਮੀ ਹੋ, ਤੁਹਾਡੇ ਤੋਂ ਬਿਨਾਂ ਸਾਡੀ ਬਾਂਹ ਕੋਈ ਨਹੀਂ ਫੜ ਸਕਦਾ। ਮੈਂ ਤਾਂ ਇਕੱਲੇ ਸਮੁੰਦਰ ਦੀ ਗੱਲ ਕਰਦਾ, ਤੁਸੀਂ ਤਾਂ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹੋ। ਮੈਂ ਤਾਂ ਇਕੱਲੇ ਸਮੁੰਦਰ ਦੇ ਵਿੱਚ ਡੁੱਬਣ ਲੱਗਾ, ਐ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਤਾਂ ਲੋਕ ਪਰਲੋਕ ਦੇ ਵਿੱਚ ਰਾਖੇ ਬਣਦੇ ਹੋ। ਜਦੋਂ ਉਹਦੇ ਤਰਲੇ ਸੀ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਤਹ ਜਹਾਜ਼ ਕੋ ਤੱਟ ਪਹੁੰਚਾਵਾ। ਹੁਣ ਜਦੋਂ ਰੱਬ ਨੂੰ ਯਾਦ ਕੀਤਾ, ਪਰਮਾਤਮਾ ਨੂੰ ਯਾਦ ਕੀਤਾ, ਉਹਦਾ ਜਿਹੜਾ ਬੋਟ ਸੀ, ਉਹਦਾ ਜਿਹੜਾ ਜਹਾਜ਼ ਸੀ, ਉਹ ਤੱਟ ਤੇ ਲੱਗਾ। ਤੱਟ ਕਹਿੰਦੇ ਆ ਕਿਨਾਰਾ, ਕਿਨਾਰੇ ਤੇ ਲਾ ਦਿੱਤਾ। ਜਿਹੜਾ ਹਵਾ ਸੀ ਉਹ ਥੰਮੀ ਹੈ ਅਤੇ ਜਿਹੜਾ ਤੂਫਾਨ ਆਇਆ ਸੀ ਉਹਨੂੰ ਥੋੜ੍ਹਾ ਸ਼ਾਂਤ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਰਹਿਮਤ ਵਰਸੀ। ਤਾਂ ਜਦੋਂ ਮਨ ਸੁਖ ਦੇਖ ਹਿਰਦੈ ਸੁਖ ਪਾਵਾ, ਤਾਂ ਜਦੋਂ ਉਹਨੇ ਤਰਲਾ ਕੀਤਾ, ਮੰਨ ਲਓ ਉਹਦਾ ਤਰਲਾ ਪ੍ਰਵਾਨ ਹੋਇਆ, ਇਹ ਜਿਹੜਾ ਸ਼ਾਹ ਸੀ ਇਹਨੇ ਬੜਾ ਚਾਅ ਮਨਾਇਆ, ਲਾਹੌਰ ਦਾ ਸ਼ਾਹ, ਬੜੀ ਖੁਸ਼ੀਆਂ ਨੇ ਮਨਾਈਆਂ। ਦਾਸੀ ਸਭ ਬਿਲੋਕ ਬਿਰਤਾਂਤ। ਸਿਰਫ ਦਾਸੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਨੂੰ ਸਪਰਸ਼ ਕੀਤਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ ਤਾਰਨ ਦੇ ਲਈ, ਇਹ ਇੱਕ ਕੌਤਕ ਹੈ ਉਹਨਾਂ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ। ਤਾਂ ਉਹਨੇ ਵੇਖਿਆ, ਤਾਂ ਜਦੋਂ ਵੇਖਿਆ ਅਤੇ ਗਈ ਤਬੈ ਸੀ ਗੁਰਮਾਤਾ, ਉਹ ਨਾਲ ਦੀ ਨਾਲ ਦੌੜ ਕੇ ਮਾਤਾ ਤ੍ਰਿਪਤਾ ਜੀ ਦੇ ਕੋਲ ਗਈ ਹੈ। ਹੁਣ ਮਾਤਾ ਤ੍ਰਿਪਤਾ ਜੀ ਕਹਿਓ ਜਾਏ ਮੈਂ ਕਹੇ ਨਾ ਜਗਾਵਨ। ਮਾਤਾ ਨੇ ਪੁੱਛਿਆ, ਧੀ ਰਾਣੀ ਆ ਗਈ? ਦਾਸੀ ਨੂੰ ਕਹਿੰਦੇ ਨੇ ਮਾਤਾ ਤ੍ਰਿਪਤਾ ਜੀ ਕਿ ਧੀ ਰਾਣੀ ਜਗਾ ਆਈ ਮੇਰੇ ਲਾਲ ਨੂੰ? ਤਾਂ ਦੋਵੇਂ ਹੱਥ ਜੋੜ ਕੇ ਦਾਸੀ ਕਹਿੰਦੀ ਮੈਂ ਨਹੀਂ ਜਗਾਇਆ। ਜਿਹੜੀ ਦਾਸੀ ਹੁਣ ਤੱਕ ਮਾਤਾ ਤ੍ਰਿਪਤਾ ਦੇ ਬਿਨਾਂ ਕਹਿਣ ਤੇ ਉਹ ਕੰਮ ਕਰਨ ਵਾਲੀ, ਅੱਜ ਉਹ ਜਵਾਬ ਦਿੰਦੀ ਪਈ ਹੈ। ਬੜੀ ਹੈਰਾਨ ਹੋਏ ਨੇ ਮਾਤਾ ਤ੍ਰਿਪਤਾ ਜੀ ਕਿ ਧੀ ਰਾਣੀਏ, ਹੁਣ ਤੱਕ ਤੂੰ ਮੈਨੂੰ ਕਹਿਣ ਤੋਂ ਪਹਿਲਾਂ ਹੀ ਕੰਮ ਨਿਬੇੜ ਦੇਣੀ ਹੈ, ਕੰਮ ਕਰ ਦੇਣੀ ਹੈ, ਤਾਂ ਹੁਣ ਤੂੰ ਜਵਾਬ ਦਿੰਦੀ ਪਈ ਹੈ ਕਿ ਮੈਂ ਨਹੀਂ ਜਗਾਉਣਾ ਜਾ ਕੇ।
ਤਾਂ ਉਹ ਦਾਸੀ ਕਹਿਣ ਲੱਗੀ ਹੈ, ਤਾਂ ਉਹਦਾ ਵੀ ਮਾਂ ਕਾਰਨ ਹੈ। ਕਾਰਨ ਇਹ ਹੈ ਕਿ ਸੋ ਤੋ ਕਰਹਿ ਜਹਾਜ਼ ਲਗਾਵਣਾ। ਮੈਂ ਉਹਨਾਂ ਦੇ, ਤੁਹਾਡੇ ਪੁੱਤਰ ਦੇ, ਵੈਸੇ ਤਾਂ ਕਿਸੇ ਦੇ ਪੈਰੀਂ ਹੱਥ ਲਵਾਉਂਦੇ ਨਹੀਂ ਨੇ, ਮੈਂ ਉਹਨਾਂ ਦੇ ਮੁਬਾਰਕ ਚਰਨਾਂ ਨੂੰ ਸਪਰਸ਼ ਕਰ ਦਿੱਤਾ ਹੈ। ਸਪਰਸ਼ ਕਰਨ ਦੀ ਦੇਰ ਸੀ ਤਾਂ ਇੱਕ ਮੈਂ ਐਦਾਂ ਦਾ ਮੰਜ਼ਰ, ਇੱਕ ਐਦਾਂ ਦਾ ਨਜ਼ਾਰਾ ਵੇਖਿਆ ਹੈ, ਐਦਾਂ ਦਾ ਇੱਕ ਕੌਤਕ ਵੇਖਿਆ ਹੈ ਕਿ ਤੁਹਾਡਾ ਪੁੱਤਰ ਜਿਹੜਾ ਲਾਹੌਰ ਦਾ ਸ਼ਾਹ ਹੈ, ਮਨ ਸੁਖ, ਉਹ ਸਮੁੰਦਰ ਦੇ ਵਿੱਚ ਡੁੱਬਾ ਹੈ, ਉਹਦੀ ਬੇੜੀ ਨੂੰ ਬੰਨੇ ਲਾ ਰਹੇ। ਮੈਂ ਐਦਾਂ ਦਾ ਵੇਖਿਆ ਹੈ, ਜਬ ਨਿਜ ਸਿੱਖ ਕੋ ਕਰਹਿ ਕਾਜਾ, ਆਪਣੇ ਸਿੱਖ ਦਾ ਮਤਲਬ ਆਪਣੇ ਪਿਆਰੇ ਦਾ ਕਾਜ ਸਵਾਰ ਰਹੇ ਸੀ, ਅਤੇ ਦੇ ਸਮੁੰਦਰ ਲੰਘਾਏ ਜਹਾਜ਼ਾ। ਤੁਹਾਡੇ ਪੁੱਤਰ ਨੂੰ ਉਹਨਾਂ ਨੇ ਯਾਦ ਕੀਤਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅੱਗੇ ਉਹਨਾਂ ਨੇ ਤਰਲਾ ਕੀਤਾ, ਹਾਜ਼ਰ ਨਾਜ਼ਰ ਸਮਝ ਕੇ ਬੇਨਤੀ ਕੀਤੀ, ਤਾਂ ਤੁਹਾਡੇ ਪੁੱਤਰ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰੀ, ਤਾਂ ਉਹਨਾਂ ਦਾ ਬੋਟ, ਉਹਨਾਂ ਦਾ ਜਹਾਜ਼ ਇੱਕ ਬੰਨੇ ਤੇ ਲਾ ਦਿੱਤਾ। ਅਤੇ ਤਬ ਮੈਂ ਆਨਿਓ ਤਿਨੈ ਜਗਾਈ, ਤਾਂ ਮੇਰਾ ਦਿਲ ਨਹੀਂ ਕੀਤਾ ਕਿ ਮੈਂ ਤੁਹਾਡੇ ਪੁੱਤਰ ਨੂੰ ਜਗਾਵਾਂ, ਕਿਉਂਕਿ ਜਿਹੜਾ ਮੈਂ ਕੌਤਕ ਵੇਖ ਰਹੀ ਹਾਂ ਕਿ ਸਮੁੰਦਰ ਦੇ ਵਿੱਚੋਂ ਬੇੜਾ ਬੰਨੇ ਲਾਇਆ ਹੈ, ਅਤੇ ਮੇਰੀ ਹਿੰਮਤ ਨਹੀਂ ਪਈ ਕਿ ਮੈਂ ਤੁਹਾਡੇ ਪੁੱਤਰ ਨੂੰ ਜਗਾਵਾਂ। ਅਤੇ ਕਹਿ ਸਾਚ ਬਚ ਕੂਰ ਨਾ ਰਾਈ। ਤਾਂ ਜਦੋਂ ਹੈਰਾਨਗੀ ਦੇ ਨਾਲ ਵੇਖ ਰਹੇ ਨੇ ਮਾਤਾ ਤ੍ਰਿਪਤਾ ਜੀ ਆਪਣੇ ਇਸ ਦਾਸੀ ਨੂੰ, ਤਾਂ ਹੁਣ ਦਾਸੀ ਕਹਿੰਦੀ ਹੈ, ਮਾਤਾ ਜੀ, ਮੈਨੂੰ ਹੈਰਾਨਗੀ ਦੇ ਨਾਲ ਨਾ ਵੇਖੋ, ਮੈਂ ਤੁਹਾਡੇ ਲਾਲ ਨੂੰ ਵੇਖ ਕੇ ਆਈ ਹਾਂ, ਤੁਹਾਡੇ ਲਾਲ ਦਾ ਇਹ ਕੌਤਕ ਮੈਂ ਹੁਣ ਆਪਣੇ ਅੱਖਾਂ ਦੇ ਨਾਲ ਤੱਕ ਕੇ ਆਈ ਹਾਂ। ਹੁਣ ਮਾਤਾ ਤ੍ਰਿਪਤਾ ਜੀ ਜਦੋਂ ਉਹਨੂੰ ਵੇਖਦੇ ਨੇ ਦਾਸੀ ਨੂੰ, ਕਿੱਥੇ ਸਮੁੰਦਰ, ਕਿੱਥੇ ਬੋਟ ਅਤੇ ਕਿੱਥੇ ਮੇਰਾ ਨਾਨਕ, ਕਿੱਥੇ ਪਹੁੰਚ ਗਈ ਦਾਸੀ। ਤਾਂ ਜਦੋਂ ਤੋਂ ਸੁਣੇ ਸੀ ਨਾ, ਸੁਣ ਤ੍ਰਿਪਤਾ ਰਿਸ ਕਹਿ ਕਰ ਬੈਨ। ਮਾਤਾ ਜੀ ਨੇ, ਰਿਸ ਕਹਿੰਦੇ ਨੇ ਗੁੱਸੇ ਦੇ ਨਾਲ, ਫਿਰ ਗੁੱਸੇ ਦੇ ਨਾਲ ਕਿਹਾ ਉਹਨੂੰ ਕਿ ਤੂੰ ਠਾ ਕੇ ਆ ਮੇਰੇ ਨਾਨਕ ਨੂੰ, ਮੇਰੇ ਨਾਨਕ ਨੂੰ ਪ੍ਰਸ਼ਾਦਾ ਛਕਾਉਣਾ, ਲੰਗਰ ਛਕਾਉਣਾ। ਗਈ ਆਪ ਤੈ ਕਹਿ ਸੁਤ ਬੈ ਸੈਨਾ। ਦਾਸੀ ਕਹਿੰਦੀ ਹੈ, ਮਾਂ, ਤੁਸੀਂ ਜਾਓ, ਤੁਹਾਡੇ ਲਾਲ ਨੂੰ ਤੁਸੀਂ ਠਾ ਕੇ ਆਓ। ਸਤਿਗੁਰੂ ਸੁੱਤੇ ਪਏ ਸੀ ਤਾਂ ਉਹ ਉਠਾਉਣ ਗਏ। ਮਾਤਾ ਤ੍ਰਿਪਤਾ ਜੀ ਠਾ ਕੇ ਲੈ ਕੇ ਆਏ, ਤਿਨੈ ਜਗਾਏ ਅਚਾਏ ਆਹਾਰਾ। ਮਾਤਾ ਤ੍ਰਿਪਤਾ ਜੀ ਲੈ ਕੇ ਆਏ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਉਹਨਾਂ ਨੂੰ ਉਠਾਇਆ, ਉਹਨਾਂ ਦੀ ਮੌਜ ਆਪਣੀ। ਤਾਂ ਜਦੋਂ ਠਾ ਕੇ ਲੈ ਕੇ ਆਏ ਨੇ, ਮੰਜੀ ਤੇ ਬੈਠੇ ਨੇ, ਸਾਹਮਣੇ ਨਾਨਕ ਨੂੰ ਬਹਾਇਆ ਬਜ਼ੁਰਗ ਮਾਤਾ ਤ੍ਰਿਪਤਾ ਜੀ ਨੇ। 45-46 ਦੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਮਰ ਹੈ। ਤਾਂ ਮਾਂ ਤ੍ਰਿਪਤਾ ਹੁਣ ਆਪਣੇ ਪੁੱਤਰ ਦੇ ਮੂੰਹ ਦੇ ਵਿੱਚ, ਜਿਵੇਂ ਬਚਪਨ ਦੇ ਵਿੱਚ ਬੁਰਕੀਆਂ ਗਰਾਹੀਆਂ ਪਾਉਂਦੇ ਸੀ, ਏਦਾਂ ਪਾਉਂਦੇ ਨੇ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਗਰਾਹੀ ਤੋੜ ਕੇ ਆਪਣੀ ਮਾਂ ਦੇ ਮੂੰਹ ਦੇ ਵਿੱਚ।
ਤਾਂ ਜਦੋਂ ਐਦਾਂ ਲੰਗਰ ਛਕਿਆ, ਨਾਲੇ ਛਕਾਇਆ ਪ੍ਰਸ਼ਾਦਾ, ਪਾਛੇ ਤੇ ਮੁਖ ਬਚਨ ਉਚਾਰਾ। ਲੰਗਰ ਛਕਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਮਾਤਾ ਤ੍ਰਿਪਤਾ ਜੀ ਆਪਣੇ ਪੁੱਤਰ ਨੂੰ ਬਚਨ ਕਹਿੰਦੇ ਨੇ। ਉਹ ਕਹਿੰਦੇ ਨੇ, ਪੁੱਤਰ ਜੀ, ਸੁਨੋ ਪੁੱਤਰ ਲਖ ਦਸਾ ਤੁਮਾਰੀ। ਤਾਂ ਕਹਿੰਦੇ, ਮੈਂ ਤੁਹਾਨੂੰ ਠਾ ਕੇ ਆਈ ਹਾਂ, ਉਹ ਤੋਂ ਪਹਿਲਾਂ ਮੈਂ ਤੁਹਾਨੂੰ ਠਾਣ ਦੇ ਲਈ ਦਾਸੀ ਨੂੰ ਘੱਲਿਆ ਸੀ। ਹੁਣ ਦਾਸੀ ਕਹਿੰਦੀ ਹੈ, ਦਾਸੀ ਭੀ ਮੁਝ ਹਸੀ ਉਚਾਰੀ। ਕੀ ਕੌਤਕ ਵੇਖੇ ਹੈ, ਕੀ ਕੁਝ ਹੋਇਆ ਮੈਨੂੰ ਨਹੀਂ ਪਤਾ, ਪਰ ਮੈਨੂੰ ਉਹਦੀ ਗੱਲ ਇਦਾਂ ਲੱਗੀ ਹੈ ਕਿ ਉਹ ਜਿਹੜੀ ਦਾਸੀ ਹੈ, ਗੱਲ ਉਹਦੀ ਹਾਸੋਹੀਣੋਂ ਲੱਗੀ ਹੈ। ਤੁਹਾਡੀ ਦਸ਼ਾ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਦਾਸੀ ਨੇ ਇਦਾਂ ਕਿਹਾ, ਕਹੈ ਨਾ ਕਰੈ ਜਹਾਜ਼ ਲੰਘਾ, ਕਿ ਤੁਹਾਡਾ ਪੁੱਤਰ ਤਾਂ ਮੰਜੀ ਤੇ ਪਿਆ, ਸਮੁੰਦਰ ਦੇ ਵਿੱਚ ਜਹਾਜ਼ ਨੂੰ ਇੱਕ ਬੰਨੇ ਲਾ ਰਿਹਾ। ਲਾਹੌਰ ਦਾ ਜਿਹੜਾ ਸਨਮੁਖ ਸ਼ਾਹ ਹੈ, ਉਹਦਾ ਬੇੜਾ ਬੰਨੇ ਲਾ ਰਹੇ। ਤਾਂ ਜਦੋਂ ਨਹਿ ਜਾਤੇ ਮੈਂ ਕਰੂੰ ਜਗਾਵਨ, ਮੈਂ ਕਿਹਾ ਜਗਾ ਕੇ ਆ, ਉਹ ਕਹਿੰਦੀ ਮੈਂ ਨਹੀਂ ਜਗਾਉਣਾ, ਉਹ ਤਾਂ ਬੇੜਾ ਬੰਨੇ ਲਾਉਂਦੇ ਪਏ। ਤਾਂ ਮਾਤਾ ਜੀ ਕਹਿੰਦੇ ਨੇ, ਮਾਤ ਬਚਨ ਸੁਨ ਕਰ ਜਗ ਸੁਆਮੀ, ਬੋਲੇ ਮੁਖ ਤੇ ਅੰਤਰਜਾਮੀ। ਤਾਂ ਜਦੋਂ ਮਾਂ ਨੇ ਕਿਹਾ ਪੁੱਤਰ ਜੀ, ਉਹਨਾਂ ਦੀ ਗੱਲ ਸੁਣ ਕੇ ਦਾਸੀ ਦਾ ਇਦਾਂ ਲੱਗਿਆ ਕਿ ਉਹ ਤਾਂ ਹੈਰਾਨ, ਅਚਰਜ ਬੜੀ ਹੋਈ ਹੈ ਦਾਸੀ, ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਉਹਨੂੰ ਠਾ ਕੇ ਆਓ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੋਂ ਕਹਿੰਦੇ ਨੇ ਕਿ ਮਾਂ, ਜਿਹੜੀ ਇਹ ਦਾਸੀ ਹੈ ਨਾ, ਇਹ ਦਾਸੀ ਦੀਆਂ ਗੱਲਾਂ ਦਾ ਤੁਸੀਂ ਅਸਰ ਨਾ ਕਰੋ। ਅਤੇ ਤੁਸੀਂ ਗਏ ਹੋ, ਇਹ ਕਹੇ ਨਾ ਮਾਨੋ ਕੈਸੇ, ਇਹਨਾਂ ਦਾ ਕਿਹਾ ਨਾ, ਮੈਂ ਮੰਜੀ ਤੇ ਸੁੱਤਾ, ਕਿਹੜਾ ਸਨਮੁਖ ਹੈ, ਕਿਹੜਾ ਸ਼ਾਹ ਹੈ, ਮੈਂ ਨਹੀਂ ਜਾਣਦਾ। ਹੁਣ ਮਾਤਾ ਤ੍ਰਿਪਤਾ ਜੀ ਕਹਿਣ ਲੱਗੇ ਕਿ ਪੁੱਤਰ, ਸ਼ਾਹ ਨੂੰ ਤਾਂ ਇਹ ਵੀ ਨਹੀਂ ਜਾਣਦੀ ਗੋਲੀ, ਲਾਹੌਰ ਦਾ ਸ਼ਾਹ ਕਿਹੜਾ ਹੈ, ਮੰਨ ਲਓ ਧਨਵਾਨ ਕੌਣ ਹੈ, ਸਮੁੰਦਰ ਕਿੱਥੇ ਹੈ, ਕਿਹੜੀ ਬੋਟ ਹੈ, ਇਹ ਕਿੱਥੇ ਗਈ ਹੈ ਵਿਚਾਰੀ, ਇਹ ਤਾਂ ਰਾਏ ਭੋਜ ਦੀ ਤਲਵੰਡੀ ਤੋਂ ਬਾਹਰ ਨਹੀਂ ਗਈ। ਤਾਂ ਦੁਬਾਰਾ ਫਿਰ ਸੱਦਿਆ ਦਾਸੀ ਨੂੰ। ਦਾਸੀ ਨੂੰ ਫਿਰ ਪੁੱਛਿਆ ਮਾਂ ਨੇ, ਮਾਤਾ ਤ੍ਰਿਪਤਾ ਨੇ, ਦੱਸ ਧੀ ਰਾਣੀਏ। ਦਾਸੀ ਨੇ ਉਹੀ ਫਿਰ ਦੱਸਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਸਾਹਮਣੇ ਖਲੋਤੇ ਸੀ, ਤਾਂ ਦਾਸੀ ਨੂੰ ਪੁੱਛਿਆ, ਦਾਸੀ ਨੇ ਸਾਰੀ ਗੱਲ ਫੇਰ ਦੱਸ ਦਿੱਤੀ। ਮਾਤਾ ਤ੍ਰਿਪਤਾ ਜੀ ਕਹਿੰਦੇ, ਪਹਿਲਾਂ ਤਾਂ ਮੈਨੂੰ ਲੱਗਿਆ ਕਿ ਦਾਸੀ ਦੀ ਗੱਲ ਤੇ ਮੈਨੂੰ ਹਾਸਾ ਥੋੜਾ ਆਉਂਦਾ ਸੀ, ਪਰ ਪੁੱਤਰ ਜੀ ਹੁਣ ਮੈਨੂੰ ਯਕੀਨ ਹੋ ਰਿਹਾ।
ਯਕੀਨ ਇਹਦੇ ਕਰਕੇ ਹੋ ਰਿਹਾ। ਇਹਨੂੰ ਪੁੱਛਿਆ ਮੈਂ, ਕਦੇ ਲਾਹੌਰ ਗਈ ਐ? ਇਹ ਕਹਿੰਦੀ ਨਾ। ਕਦੇ ਸੰਗਲਾ ਦੀਪ ਗਈ ਐ? ਨਹੀਂ ਗਈ। ਕਦੇ ਉਹ ਸ਼ਾਹ ਵੇਖਿਆ ਹੋਣਾ? ਕਦੇ ਨਹੀਂ ਵੇਖਿਆ। ਪਰ ਵੇਖਿਆ ਇਹਨੇ ਐਦਾਂ ਹੈ ਜਦੋਂ ਤੁਹਾਡੇ ਮੁਬਾਰਕ ਚਰਨ ਸਪਰਸ਼ ਕੀਤੇ। ਅਸ ਕਰ ਕੈ ਗਮਨੇ ਉਦਿਆਨਾ। ਤਾਂ ਜਦੋਂ ਜਵਾਬ ਦੇਣਾ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮਾਂ ਤ੍ਰਿਪਤਾ ਨੂੰ ਕਹਿੰਦੇ ਨੇ, ਮਾਂ, ਇਹਦਾ ਜਵਾਬ ਮੈਂ ਦੇਵਾਂਗਾ, ਇਹ ਦਾਸੀ ਨੇ ਤੁਹਾਨੂੰ ਦੇ ਦੇਣਾ। ਉਹ ਸਤਿਗੁਰੂ ਕਹਿੰਦੇ ਨੇ ਜੰਗਲ ਨੂੰ ਚਲੇ ਗਏ, ਮੰਨ ਲਓ ਬਾਹਰ ਨੂੰ ਆ ਗਏ ਘਰ ਤੋਂ, ਬੈਸੇ ਜਾਏ ਇਕੰਤ, ਇੱਕ ਥਾਂ ਤੇ ਬੈਠੇ ਜਾ ਕੇ, ਸੋ ਦਾਸੀ ਵਚ ਕਹਿਨੇ ਕਰਕੇ, ਦਾਸੀ ਨੂੰ ਬਾਰ-ਬਾਰ ਬੇਬੇ ਨਾਨਕੀ, ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਪੁੱਛਦੇ ਨੇ ਕਿ ਧੀ ਰਾਣੀਏ, ਸੱਚ ਸੱਚ ਦੱਸ, ਮੇਰਾ ਪੁੱਤਰ ਵਾਕਈ ਸੰਗਲਾ ਦੀਪ ਦੇ ਉਸ ਤੱਟ ਦੇ ਵਿੱਚ, ਤੱਟ ਤੇ ਉਹਦਾ ਲਾ ਰਿਹਾ ਸੀ ਜਾਂ ਬੋਟ ਮਨਸੁਖ ਦਾ? ਦਾਸੀ ਫੇਰ ਵਾਰ-ਵਾਰ ਦੱਸਦੀ ਜੀਵਤ। ਉਹ ਕਹਿੰਦੇ ਨੇ, ਐ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਾਤਾ ਸਤਿਕਾਰਯੋਗ, ਤੁਸੀਂ ਤਾਂ ਤੁਹਾਡੇ ਧੰਨ ਭਾਗ ਨੇ, ਮੈਂ ਇਕੱਲਾ ਨਹੀਂ। ਉਹ ਕਹਿੰਦੀ, ਮੈਂ ਇਕੱਲੀ ਨਹੀਂ ਆ। ਰਾਏ ਬੁਲਾਰ ਹਰ ਵਕਤ ਤਰਲੇ ਕਰਦਾ ਰਹਿੰਦਾ ਕਿ ਜਦੋਂ ਮੇਰਾ ਆਖਰੀ ਸਵਾਸ ਨਿਕਲੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਗੋਦ ਹੋਵੇ, ਤਾਂ ਤੁਹਾਡੇ ਪੁੱਤਰ ਨੂੰ ਬੁਲਾਇਆ। ਉਹ ਸਜਦੇ ਆਪਣੇ ਮੱਕੇ ਦੇ ਵੱਲ ਨਹੀਂ ਕਰਦਾ, ਆਪਣੇ ਕਾਬੇ ਦੇ ਵੱਲ ਨਹੀਂ ਕਰਦਾ, ਜਿੱਧਰ ਤੁਹਾਡਾ ਨਾਨਕ ਹੋਵੇਗਾ ਸਜਦੇ ਉਧਰ ਕਰਦਾ। ਇਸਲਾਮ ਧਰਮ ਵਾਲੇ ਉਧਰ ਕਰਦੇ ਆ, ਪਰ ਤੁਹਾਡਾ ਨਾਨਕ ਨੂੰ, ਤੁਹਾਡੇ ਲਾਲ ਨੂੰ ਸਜਦੇ ਉਧਰ ਕਰਦੇ ਨੇ ਜਿੱਧਰ ਮਰਜ਼ੀ ਹੋਵੇ। ਮੰਨ ਲਓ ਆਪਣਾ ਇਤਨਾ ਅੱਲਾ ਖੁਦਾ ਦਾ ਰੂਪ ਜਾਣ ਕੇ ਸੇਵਾ ਕਰਦੇ ਨੇ, ਖਿਦਮਤ ਕਰਦੇ ਨੇ। ਤਾਂ ਬੇਬੇ ਨਾਨਕੀ, ਵਾਹਿਗੁਰੂ, ਮਾਤਾ ਤ੍ਰਿਪਤਾ ਜੀ ਨੇ ਉਸ ਦਾਸੀ ਨੂੰ ਗਲਵੱਕੜੀ ਦੇ ਵਿੱਚ ਲਿਆ। ਗਲਵੱਕੜੀ ਦੇ ਵਿੱਚ ਲੈ ਕੇ ਕਹਿੰਦੇ ਨੇ, ਧੀ ਰਾਣੀ, ਮੈਂ ਸੁਣਿਆ ਹੈ ਮੇਰਾ ਨਾਨਕ ਵਾਰੇ ਨਿਆਰੇ ਕਰਦਾ, ਪਰ ਮੈਂ ਇਦਾਂ ਦਾ ਕੌਤਕ ਮੈਂ ਵੀ ਵੇਖਣਾ ਚਾਹੁੰਦੀ ਹਾਂ, ਪਰ ਮੈਂ ਮਮਤਾ ਦੀ ਮਾਰੀ ਆਪਣੇ ਪੁੱਤਰ ਨੂੰ, ਆਪਣਾ ਪਰਿਵਾਰ, ਮੇਰੀ ਨੂੰਹ ਰਾਣੀ ਕਦੋਂ ਆਵੇਗੀ, ਮੇਰੇ ਪੋਤਰੇ ਕਦੋਂ ਆਉਣਗੇ, ਕਦੋਂ ਸ੍ਰੀ ਚੰਦ ਨੂੰ ਵੇਖਾਂਗੀ, ਲਖਮੀ ਦਾਸ ਨੂੰ, ਕਦੋਂ ਮੇਰੀ ਨੂੰਹ ਰਾਣੀ ਸੁਲੱਖਣੀ ਆਵੇਗੀ। ਤਾਂ ਮੇਰਾ ਪੁੱਤਰ ਇਤਨੇ ਸਮੇਂ ਤੋਂ ਆਇਆ, ਮੈਂ ਮਮਤਾ ਦੇ ਵਿੱਚ ਵਹਿ ਤੁਰਦੀ ਹਾਂ। ਸਰੀਰ ਬਜ਼ੁਰਗ ਹੋ ਜਾਂਦਾ ਹੈ, ਅਵਸਥਾ ਬਜ਼ੁਰਗ ਹੋ ਜਾਂਦੀ ਹੈ, ਪਰ ਮਮਤਾ ਕਦੇ ਵੀ ਬਜ਼ੁਰਗ ਨਹੀਂ ਹੁੰਦੀ, ਮਮਤਾ ਬੁੱਢੀ ਨਹੀਂ ਹੁੰਦੀ। ਤਾਂ ਉਹ ਕਹਿੰਦੀ ਹੈ, ਮਮਤਾ ਤਾਂ ਮੇਰੀ ਉਹੀ ਹੈ ਨਾ ਮੇਰੇ ਲਾਲ ਦੀ। ਬਾਰ-ਬਾਰ ਫਿਰ ਉਹ ਦਾਸੀ ਨੂੰ ਪੁੱਛਦੇ ਨੇ, ਪ੍ਰੇਮ ਮੁਹੱਬਤ ਦਾਸੀ ਨੂੰ ਕਰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਬਾਹਰ ਨੂੰ ਚਲੇ ਗਏ ਸੀ। ਬਾਕੀ ਦਾ ਸੰਗਤ ਜੀ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ।